ਹਾਂਜੀ ਦੋਸਤੋ, ਆਪਣੀ ਅੱਜ ਦੀ ਕਹਾਣੀ ਹੈ ਸਵਾਰਥੀ ਰਿਸ਼ਤੇ। ਮਾਂ, ਤੁਸੀਂ ਮੰਨਦੇ ਹੀ ਨਹੀਂ। ਕਿੰਨੀ ਵਾਰ ਕਿਹਾ ਕਿ ਆਪਣੇ ਕਮਰੇ ਵਿੱਚ ਰਿਹਾ ਕਰੋ। ਫਿਰ ਇਸ ਤਰ੍ਹਾਂ ਦੀ ਕਿਹੜੀ ਮੁਸੀਬਤ ਪੈ ਗਈ ਸੀ ਜੋ ਤੁਸੀਂ ਕਮਰੇ 'ਚੋਂ ਬਾਹਰ ਹੀ ਨਹੀਂ ਨਿਕਲੇ? ਰਵੀ ਆਪਣੀ ਬੁੱਢੀ ਮਾਂ ਨੂੰ ਡਾਂਟਦੇ ਹੋਏ ਕਹਿਣ ਲੱਗਿਆ। ਮਾਂ ਨੇ ਕਿਹਾ, ਬੇਟਾ, ਘੜੇ ਵਿੱਚ ਪਾਣੀ ਖਤਮ ਹੋ ਗਿਆ ਸੀ, ਮੈਂ ਤਾਂ ਬਸ ਪਾਣੀ ਪੀਣ ਲਈ ਆਈ ਸੀ। ਵੈਸੇ ਵੀ ਮੈਨੂੰ ਉਸ ਕੋਠੜੀ ਵਿੱਚ ਘੁਟਣ ਮਹਿਸੂਸ ਹੁੰਦੀ ਸੀ, ਇਸ ਲਈ ਸੋਚਿਆ ਥੋੜ੍ਹਾ ਬਾਹਰ ਨਿਕਲ ਕੇ ਤਾਜ਼ੀ ਹਵਾ ਲੈ ਆਵਾਂ। ਮੰਮੀ, ਮੰਮੀ, ਤੁਸੀਂ ਮੈਨੂੰ ਕਿਉਂ ਨਹੀਂ ਸਮਝਦੇ? ਸਿੰਮੀ ਬਾਜ਼ਾਰ ਤੋਂ ਆ ਰਹੀ ਹੋਵੇਗੀ, ਜੇ ਉਸਨੇ ਤੁਹਾਨੂੰ ਇੱਥੇ ਵੇਖ ਲਿਆ ਤਾਂ ਮੁਸੀਬਤ ਹੋ ਜਾਵੇਗੀ। ਇਹ ਕਹਿ ਕੇ ਰਵੀ ਮਾਂ ਨੂੰ ਕਮਰੇ ਵਿੱਚ ਵਾਪਸ ਖਿੱਚ ਕੇ ਲੈ ਗਿਆ। ਗਰੀਬ ਮਾਂ ਨੂੰ ਉਸਦੇ ਕਮਰੇ ਵਿੱਚ ਮੰਜੇ ਤੇ ਵਾਪਸ ਸੁੱਟ ਦਿੱਤਾ। ਕਮਰੇ ਵਿੱਚ ਨਿਰਮਲਾ ਹੰਝੂ ਵਹਾ ਰਹੀ ਸੀ ਅਤੇ ਉਸ ਦੀਆਂ ਅੱਖਾਂ ਲਗਾਤਾਰ ਇਸ ਖਾਲੀਪਣ ਨੂੰ ਘੂਰ ਰਹੀਆਂ ਸਨ। ਬਿਸਤਰੇ ਤੇ ਪਈ ਅੰਮਾ ਉਸ ਦਿਨ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਜਦੋਂ ਰਵੀ 18 ਕੁ ਸਾਲ ਦੀ ਉਮਰ ਵਿੱਚ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਉਸ ਦੇ ਇਲਾਜ ਨੂੰ 15 ਦਿਨ ਤੋਂ ਵੱਧ ਦਾ ਸਮਾਂ ਬੀਤ ਗਿਆ ਸੀ, ਪਰ ਉਹਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਸੀ। ਰਵੀ ਦੇ ਚਿੰਤਤ ਮਾਤਾ-ਪਿਤਾ ਮੰਗਤ ਰਾਮ ਜੀ ICU ward ਦੇ ਸਾਹਮਣੇ ਲਗਾਤਾਰ ਇੱਧਰ-ਉੱਧਰ ਭਟਕ ਰਹੇ ਅਤੇ ਆਪਣੀ ਬੇਚੈਨੀ ਵਿੱਚ ਕਈ ਵਾਰ ਡਾਕਟਰਾਂ ਤੋਂ ਆਪਣੇ ਪੁੱਤਰ ਦੀ ਜ਼ਿੰਦਗੀ ਦੀ ਭੀਖ ਮੰਗ ਰਹੇ ਸੀ। ਕਈ ਵਾਰ ਕੁਰਸੀ ਤੇ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗ ਪੈਂਦੇ। ਦੂਜੇ ਪਾਸੇ ਨਿਰਮਲਾ ਜੀ ਵੀ ਹਸਪਤਾਲ ਦੇ ਇੱਕ ਕੋਨੇ ਵਿੱਚ ਖੜ੍ਹੀ ਸੀ ਅਤੇ ਆਪਣੇ ਪੁੱਤਰ ਦੀ ਸੁਰੱਖਿਆ ਲਈ ਨਰਸਾਂ ਨੂੰ ਦੁਹਾਈ ਪਾ ਰਹੀ ਸੀ। ਫਿਰ ਜਦੋਂ ਡਾਕਟਰ ICU ward ਵਿੱਚੋਂ ਬਾਹਰ ਆਏ ਤਾਂ ਮੰਗਤ ਰਾਮ ਉਹਦੇ ਪਿੱਛੇ ਭੱਜੇ ਤੇ ਉਸ ਦੇ ਪੈਰ ਫੜ ਕੇ ਬੇਨਤੀ ਕਰਨ ਲੱਗੇ, ਡਾਕਟਰ ਸਾਹਿਬ, ਕਿਰਪਾ ਕਰਕੇ ਮੇਰੇ ਪੁੱਤਰ ਨੂੰ ਬਚਾ ਲਓ। ਮੈਂ ਹਮੇਸ਼ਾ ਤੁਹਾਡਾ ਧੰਨਵਾਦੀ ਰਹਾਂਗਾ। ਬਸ ਮੇਰੇ ਪੁੱਤਰ ਦੀ ਜਾਨ ਬਚਾ ਲਓ। ਡਾਕਟਰ ਨੇ ਵੀ ਦਿਲਾਸਾ ਦਿੱਤਾ ਤੇ ਕਿਹਾ, ਅਸੀਂ ਤੁਹਾਡੇ ਪੁੱਤਰ ਦੀ ਜਾਨ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਸ ਦੀ ਹਾਲਤ ਹਜੇ ਵੀ ਗੰਭੀਰ ਬਣੀ ਹੋਈ ਸੀ। ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਸ ਦੀ ਹਾਲਤ ਅਜੇ ਵੀ ਨਾਜ਼ੁਕ ਆ। ਸਾਨੂੰ ਜਲਦੀ ਤੋਂ ਜਲਦੀ ਆਪਰੇਸ਼ਨ ਕਰਨਾ ਪਵੇਗਾ। ਆਪਰੇਸ਼ਨ ਅਤੇ ਦਵਾਈਆਂ ਦੀ ਕੁੱਲ ਲਾਗਤ 40 ਲੱਖ ਰੁਪਏ ਹੋਵੇਗੀ। ਜਿਵੇਂ ਹੀ ਤੁਸੀਂ ਪੈਸੇ ਦਾ ਪ੍ਰਬੰਧ ਕਰੋਗੇ, ਅਸੀਂ ਆਪਰੇਸ਼ਨ ਸ਼ੁਰੂ ਕਰ ਦੇਵਾਂਗੇ। ਡਾਕਟਰ ਦੀ ਗੱਲ ਸੁਣਨ ਤੋਂ ਬਾਅਦ ਮੰਗਤ ਰਾਮ ਜੀ ਨੇ ਪੈਸੇ ਦਾ ਪ੍ਰਬੰਧ ਕਰਨ ਲਈ ਸਭ ਕੁਝ ਕੀਤਾ। ਬਹੁਤ ਭੱਜ ਦੌੜ ਕਰਨ ਤੋਂ ਬਾਅਦ ਉਹਨਾਂ ਤੋਂ ਸਿਰਫ 27 ਲੱਖ ਰੁਪਏ ਦਾ ਹੀ ਪ੍ਰਬੰਧ ਹੋ ਸਕਿਆ। ਰਵੀ ਦੇ ਮਾਤਾ-ਪਿਤਾ ਬਹੁਤ ਚਿੰਤਤ ਸਨ। ਉਹਨਾਂ ਦੀ ਬੇਬਸੀ ਨੂੰ ਦੇਖ ਕੇ ਉਹਨਾਂ ਦੀ ਧੀ ਨੇ ਤੁਰੰਤ ਆਪਣੇ ਘਰ ਵਾਲੇ ਨੂੰ ਬੁਲਾਇਆ ਅਤੇ ਬਿਨਾਂ ਕਿਸੇ ਦੇਰੀ ਤੋਂ ਬਾਕੀ ਪੈਸੇ ਦੇ ਦਿੱਤੇ। ਅੰਤ ਵਿੱਚ ਆਪਰੇਸ਼ਨ ਸਫਲ ਰਿਹਾ। ਡਾਕਟਰਾਂ ਨੇ ਰਵੀ ਨੂੰ ਬਚਾ ਲਿਆ।
ਹੌਲੀ-ਹੌਲੀ ਸਮਾਂ ਬੀਤਣ ਲੱਗਾ ਅਤੇ ਮੰਗਤ ਰਾਮ ਨੇ ਸਖਤ ਮਿਹਨਤ ਕੀਤੀ ਤੇ ਕਿਸੇ ਤਰ੍ਹਾਂ ਆਪਣੇ ਬੇਟੇ ਨੂੰ ਇੰਜੀਨੀਅਰਿੰਗ ਦੀ ਡਿਗਰੀ ਪ੍ਰਾਪਤ ਕਰਵਾਉਣ ਵਿੱਚ ਕਾਮਯਾਬ ਹੋ ਗਏ। ਇਸ ਦੌਰਾਨ ਉਸਦੇ ਬੇਟੇ ਨੂੰ ਇੱਕ ਚੰਗੀ ਕੰਪਨੀ ਵਿੱਚ ਨੌਕਰੀ ਮਿਲ ਗਈ। ਫਿਰ ਇੱਕ ਦਿਨ ਰਵੀ ਨੇ ਕਿਹਾ ਕਿ ਉਹ ਮਾਇਆ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਉਹ ਲੜਕੀ ਜੋ ਉਹਦੇ ਨਾਲ ਹੀ ਕੰਮ ਕਰਦੀ ਸੀ। ਉਹ ਬਹੁਤ ਸੁੰਦਰ ਸੀ ਅਤੇ ਬੋਲਣ ਵਿੱਚ ਵੀ ਤੇਜ਼ ਸੀ। ਦੋ ਚਾਰ ਮੁਲਾਕਾਤਾਂ ਤੋਂ ਬਾਅਦ ਦੋਵਾਂ ਨੂੰ ਮਹਿਸੂਸ ਹੋਇਆ ਕਿ ਉਹ ਇੱਕ ਦੂਜੇ ਲਈ ਹੀ ਬਣੇ ਆ, ਪਰ ਰਵੀ ਦੀ ਮਾਂ ਨੂੰ ਮਾਇਆ ਦਾ ਵਿਵਹਾਰ ਅਤੇ ਗੱਲ ਕਰਨ ਦਾ ਤਰੀਕਾ ਪਸੰਦ ਨਹੀਂ ਸੀ। ਦੂਜੇ ਪਾਸੇ ਮਾਇਆ ਦੇ ਮਾਪਿਆਂ ਨੇ ਵੀ ਇਸ ਦਾ ਵਿਰੋਧ ਕੀਤਾ। ਮਾਇਆ ਦੇ ਮਾਪੇ ਇਸ ਅੰਤਰਜਾਤੀ ਵਿਆਹ ਤੋਂ ਮਨਜ਼ੂਰ ਨਹੀਂ ਸਨ, ਪਰ ਦੋਹਾਂ ਨੇ ਕਿਸੇ ਦੀ ਨਹੀਂ ਸੁਣੀ ਤੇ ਅੰਤ ਵਿੱਚ ਦੋਹਾਂ ਨੇ ਵਿਆਹ ਕਰਵਾ ਲਿਆ। ਫਿਰ ਉਹੀ ਹੋਇਆ ਜਿਸ ਦਾ ਡਰ ਸੀ। ਉਹਨਾਂ ਦੀ ਨੂੰਹ ਮਾਇਆ ਇੰਨੀ ਤੇਜ਼ ਸੀ ਕਿ ਉਹ ਸਾਰਾ ਦਿਨ ਘਰ ਵਿੱਚ ਝਗੜੇ ਕਰਦੀ ਰਹਿੰਦੀ ਸੀ। ਉਹ ਆਪਣੇ ਸਹੁਰਿਆਂ ਨਾਲ ਰਹਿਣ ਵਿੱਚ ਬਿਲਕੁਲ ਵੀ ਆਰਾਮ ਮਹਿਸੂਸ ਨਹੀਂ ਕਰਦੀ ਸੀ ਅਤੇ ਜਲਦੀ ਹੀ ਉਹ ਆਪਣੇ ਪਤੀ ਨਾਲ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗ ਪਈ। ਇਸ ਤੋਂ ਬਾਅਦ ਰਵੀ ਨੇ ਆਪਣੇ ਮਾਪਿਆਂ ਨੂੰ ਮਿਲਣਾ ਬੰਦ ਕਰ ਦਿੱਤਾ। ਮਾਂ-ਬਾਪ ਕਈ ਵਾਰ ਬਿਮਾਰ ਹੋਏ, ਪਰ ਉਹ ਪੱਥਰ ਦਿਲ ਕਦੇ ਵੀ ਉਹਨਾਂ ਨੂੰ ਦੇਖਣ ਤੱਕ ਨਾ ਆਇਆ। ਹੋਰ ਤਾਂ ਕੀ, ਦਿਨ ਤਿਉਹਾਰ ਵਾਲੇ ਦਿਨ ਵੀ ਉਹ ਆਪਣੇ ਮਾਪਿਆਂ ਨੂੰ ਫੋਨ ਨਾ ਕਰਦਾ ਅਤੇ ਨਾ ਹੀ ਕਦੇ ਮਿਲਣ ਆਇਆ ਸੀ। ਆਪਣੇ ਬੇਟੇ ਤੋਂ ਅਲੱਗ ਹੋ ਕੇ ਬਾਪ ਨੂੰ ਵੀ ਬਹੁਤ ਗਹਿਰਾ ਸਦਮਾ ਲੱਗਿਆ ਸੀ। ਹੁਣ ਉਹ ਗੁੰਮ-ਸੁੰਮ ਜਿਹੇ ਰਹਿਣ ਲੱਗ ਪਏ ਸੀ। ਇੱਕ ਦਿਨ ਅਚਾਨਕ ਉਹਨਾਂ ਦੇ ਸੀਨੇ ਵਿੱਚ ਦਰਦ ਹੋਇਆ ਅਤੇ ਉਹ ਲੜਖੜਾਉਂਦੇ ਹੋਏ ਡਿੱਗ ਗਏ। ਨਿਰਮਲਾ ਜੀ ਨੂੰ ਕੁਝ ਵੀ ਸਮਝ ਨਾ ਆਇਆ ਕਿ ਕੀ ਕਰਨਾ ਚਾਹੀਦਾ ਹੈ। ਉਹ ਤੁਰੰਤ ਗੁਆਂਢ ਵਿੱਚ ਰਹਿਣ ਵਾਲੀ ਰਵੀ ਦੀ ਭੂਆ ਨੂੰ ਆਪਣੇ ਘਰ ਬੁਲਾ ਲਿਆਈ। ਦੋਵਾਂ ਨੇ ਜਿਵੇਂ-ਕਿਵੇਂ ਕਰਕੇ ਮੰਗਤ ਰਾਮ ਨੂੰ ਸੰਭਾਲਿਆ ਅਤੇ ਮੰਜੇ 'ਤੇ ਲਿਟਾ ਦਿੱਤਾ। ਡਾਕਟਰ ਨੂੰ ਬੁਲਾਇਆ ਗਿਆ ਤਾਂ ਪਤਾ ਲੱਗਿਆ ਕਿ ਉਹਨਾਂ ਨੂੰ ਹਾਰਟ ਅਟੈਕ ਆਇਆ ਹੈ। ਇਸ ਤੋਂ ਬਾਅਦ ਵੀ ਉਹਨਾਂ ਨੇ ਕਿੰਨੀ ਵਾਰ ਆਪਣੇ ਬੇਟੇ ਨੂੰ ਫੋਨ ਕੀਤਾ, ਪਰ ਹਰੇਕ ਵਾਰ ਉਹ ਆਪਣੀ ਮਾਂ 'ਤੇ ਭੜਕ ਉੱਠਦਾ। ਜਿਵੇਂ ਹੀ ਉਹਨਾਂ ਦੀ ਬੇਟੀ ਨੂੰ ਆਪਣੇ ਪਿਤਾ ਦੀ ਇਸ ਹਾਲਤ ਬਾਰੇ ਪਤਾ ਲੱਗਿਆ ਤਾਂ ਉਹ ਬਿਨਾਂ ਸਮਾਂ ਗਵਾਏ ਆਪਣੇ ਪਤੀ ਦੇ ਨਾਲ ਆਪਣੇ ਪਿਤਾ ਨੂੰ ਮਿਲਣ ਲਈ ਆ ਗਈ ਅਤੇ ਰੋਂਦੇ ਹੋਏ ਕਹਿਣ ਲੱਗੀ, "ਪਿਤਾ ਜੀ, ਹੁਣ ਤੁਸੀਂ ਹੋਰ ਦੇਰੀ ਨਹੀਂ ਕਰੋਗੇ। ਅਸੀਂ ਤੁਹਾਡਾ ਮਹਿੰਗੇ ਹਸਪਤਾਲ ਵਿੱਚ ਇਲਾਜ ਕਰਵਾਵਾਂਗੇ।" ਪਰ ਬਹੁਤ ਸਾਲ ਪਹਿਲਾਂ ਤੋਂ ਹੀ ਮੰਗਤ ਰਾਮ ਆਪਣੀ ਬੇਟੀ ਅਤੇ ਜਵਾਈ ਦੇ ਅਹਿਸਾਨਾਂ ਥੱਲੇ ਦੱਬਿਆ ਹੋਇਆ ਸੀ। ਉਹ ਉਹਨਾਂ ਦਾ ਹੋਰ ਅਹਿਸਾਨ ਨਹੀਂ ਲੈਣਾ ਚਾਹੁੰਦਾ ਸੀ। ਉਹ ਆਪਣੀਆਂ ਅੱਖਾਂ ਵਿੱਚ ਹੰਝੂ ਭਰਦੇ ਹੋਏ ਕਹਿਣ ਲੱਗੇ, "ਬੇਟੀ, ਹੁਣ ਮੈਂ ਕਿਸੇ ਵੀ ਹਸਪਤਾਲ ਵਿੱਚ ਨਹੀਂ ਜਾਣਾ। ਤੂੰ ਆ ਗਈ ਆਂ, ਮੈਂ ਬਹੁਤ ਜਲਦੀ ਠੀਕ ਹੋ ਜਾਵਾਂਗਾ।"
ਬੇਟੀ ਨੇ ਆਪਣੇ ਪਿਤਾ ਦੀ ਹਾਲਤ ਵਿੱਚ ਸੁਧਾਰ ਲਿਆਉਣ ਲਈ ਦਿਨ ਰਾਤ ਇੱਕ ਕਰ ਦਿੱਤਾ। ਉਹ ਆਪਣੇ ਪਿਤਾ ਨੂੰ ਸਮੇਂ ਸਿਰ ਖਾਣਾ ਦਿੰਦੀ, ਸਮੇਂ ਸਿਰ ਦਵਾਈ ਦਿੰਦੀ ਅਤੇ ਆਰਾਮ ਕਰਨ ਲਈ ਬਿਸਤਰੇ ਤੇ ਵੀ ਖੁਦ ਹੀ ਲਿਟਾਉਂਦੀ ਸੀ। ਬੈੱਡ ਤੇ ਪਾਉਂਦਿਆਂ ਸਾਰ ਹੀ ਆਪਣੇ ਪਿਤਾ ਦੀਆਂ ਲੱਤਾਂ ਦਬਾਉਣ ਲੱਗਦੀ। ਜਦ ਉਸ ਦਾ ਪਿਤਾ ਇਹ ਸਭ ਕਰਨ ਤੋਂ ਉਸ ਨੂੰ ਮਨ੍ਹਾ ਕਰਦਾ ਤਾਂ ਉਹ ਕਹਿ ਦਿੰਦੀ, "ਪਿਤਾ ਜੀ, ਜਦੋਂ ਅਸੀਂ ਛੋਟੇ ਸੀ ਤਾਂ ਤੁਸੀਂ ਵੀ ਸਾਡੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਸੀ, ਇਸ ਲਈ ਹੁਣ ਤੁਹਾਡੀ ਸੇਵਾ ਕਰਨਾ ਸਾਡਾ ਫਰਜ਼ ਆ।" ਬੇਟੀ ਤੋਂ ਸੇਵਾ ਕਰਾਉਂਦੇ ਸਮੇਂ ਜਿਵੇਂ ਹੀ ਉਸ ਨੂੰ ਅਸ਼ੀਰਵਾਦ ਦੇਣ ਲਈ ਉਹ ਆਪਣਾ ਹੱਥ ਉਠਾਉਣ ਲੱਗਿਆ, ਅਚਾਨਕ ਹੀ ਉਸ ਦਾ ਹੱਥ ਨਿਢਾਲ ਹੋ ਕੇ ਥੱਲੇ ਨੂੰ ਲਟਕ ਗਿਆ। ਇਹ ਦ੍ਰਿਸ਼ ਵੇਖਦਿਆਂ ਹੀ ਨਿਰਮਲਾ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਅਤੇ ਬੇਟੀ ਆਪਣੇ ਬਾਪ ਦੇ ਮ੍ਰਿਤਕ ਸਰੀਰ ਤੇ ਹੱਥ ਰੱਖ ਕੇ ਉੱਚੀ-ਉੱਚੀ ਰੋਣ ਲੱਗ ਗਈ। ਜਿਉਂਦੇ ਜੀ ਜਿਸ ਬੇਟੇ ਨੂੰ ਮਿਲਣ ਲਈ ਮੰਗਤ ਰਾਮ ਜੀ ਤਰਸ ਗਏ ਸੀ, ਉਹ ਬੇਟਾ ਆਪਣੇ ਪਿਤਾ ਦੇ ਅੰਤਿਮ ਸਸਕਾਰ ਤੇ ਹਾਜ਼ਰ ਹੋ ਗਿਆ ਸੀ, ਪਰ ਉਸ ਦੇ ਚਿਹਰੇ ਤੇ ਕੋਈ ਵੀ ਪਛਤਾਵੇ ਵਾਲੇ ਹਾਵ-ਭਾਵ ਨਹੀਂ ਦਿਖਾਈ ਦੇ ਰਹੇ ਸੀ। ਨੂੰਹ ਪੁੱਤ ਲੋਕਚਾਰੀ ਨਿਭਾ ਕੇ ਵਾਪਸ ਆਪਣੇ ਘਰ ਚਲੇ ਗਏ। ਨਿਰਮਲਾ ਜੀ ਆਪਣੇ ਪਤੀ ਦੀ ਮੌਤ ਦਾ ਸਦਮਾ ਸਹਿਣ ਕਰਦਿਆਂ ਦਿਨੋਂ-ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ। ਕਹਿਣ ਨੂੰ ਤਾਂ ਉਹਨਾਂ ਨੂੰ ਕੋਈ ਵੀ ਵੱਡੀ ਬਿਮਾਰੀ ਨਹੀਂ ਸੀ, ਪਰ ਜਦ ਮਨ ਹੀ ਅਸ਼ਾਂਤ ਹੋਵੇ ਫਿਰ ਤਨ ਕਿਵੇਂ ਠੀਕ ਹੋ ਸਕਦਾ ਹੈ। ਪਤੀ ਦੀ ਪੈਨਸ਼ਨ ਦੇ ਨਾਲ ਹੀ ਰੋਜੀ ਰੋਟੀ ਅਤੇ ਦਵਾਈ ਦਾ ਖਰਚਾ ਕੱਢ ਲੈਂਦੀ ਸੀ ਉਹ। ਹੁਣ ਉਹ ਬਰਾਂਡੇ ਵਿੱਚ ਸਾਰਾ ਦਿਨ ਇਕੱਲੀ ਪਈ ਰਹਿੰਦੀ ਸੀ ਅਤੇ ਆਪਣੇ ਕੰਬਦੇ ਹੱਥਾਂ ਨਾਲ ਜਿਵੇਂ ਕਿਵੇਂ ਉਹ ਦੋ ਵਕਤ ਦੀ ਰੋਟੀ ਬਣਾ ਲੈਂਦੀ ਸੀ। ਦੂਜੇ ਪਾਸੇ ਉਸ ਦੀ ਧੀ ਆਪਣੀ ਮਾਂ ਦਾ ਹਾਲ-ਚਾਲ ਜਾਣਨ ਲਈ ਅਕਸਰ ਆ ਜਾਂਦੀ ਸੀ ਅਤੇ ਕੁਝ ਦਿਨ ਰਹਿ ਕੇ ਜਾਂਦੀ ਸੀ। ਪਰ ਆਖਰ ਵਿੱਚ ਨੂੰਹ ਪੁੱਤ ਨੂੰ ਇਹ ਡਰ ਸਤਾਉਣ ਲੱਗਿਆ, ਕਿਤੇ ਮਾਂ-ਬਾਪ ਦੇ ਇਸ ਘਰ ਉੱਤੇ ਭੈਣ ਅਤੇ ਘਰ ਦਾ ਜਵਾਈ ਨਾ ਕਬਜ਼ਾ ਕਰ ਲੈਣ। ਇਸ ਲਈ ਰਵੀ ਆਪਣੀ ਪਤਨੀ ਅਤੇ ਆਪਣਾ ਸਾਰਾ ਸਮਾਨ ਲੈ ਕੇ ਆਪਣੇ ਮਾਂ-ਬਾਪ ਦੇ ਘਰ ਵਾਪਸ ਆ ਗਿਆ ਅਤੇ ਲੋਕਾਂ ਨੂੰ ਇਹ ਬਹਾਨਾ ਬਣਾਇਆ ਕਿ ਪਿਤਾ ਜੀ ਦੀ ਮੌਤ ਤੋਂ ਬਾਅਦ ਅਸੀਂ ਮਾਂ ਨੂੰ ਇਕੱਲਿਆਂ ਨਹੀਂ ਛੱਡ ਸਕਦੇ। ਵਿਚਾਰੀ ਨਿਰਮਲਾ ਤਾਂ ਇਹੀ ਗੱਲ ਨੂੰ ਸੱਚ ਮੰਨ ਕੇ ਮਨ ਹੀ ਮਨ ਪਰਮਾਤਮਾ ਦਾ ਸ਼ੁਕਰੀਆ ਕਰ ਰਹੀ ਸੀ ਕਿ ਚਾਹੇ ਦੇਰੀ ਨਾਲ ਹੀ ਸਹੀ, ਪਰ ਉਹਨਾਂ ਦਾ ਬੇਟਾ ਸਹੀ ਰਾਹ ਤਾਂ ਪੈ ਗਿਆ। ਪਰ ਆਪਣੇ ਨੂੰਹ ਪੁੱਤ ਦੇ ਕਾਰਨਾਮਿਆਂ ਤੋਂ ਉਹ ਪੂਰੀ ਤਰ੍ਹਾਂ ਅਣਜਾਣ ਸੀ। ਥੋੜ੍ਹੇ ਹੀ ਸਮੇਂ ਵਿੱਚ ਨੂੰਹ ਨੇ ਪੂਰੇ ਘਰ ਵਿੱਚ ਆਪਣਾ ਅਧਿਕਾਰ ਜਮਾ ਲਿਆ ਅਤੇ ਸੱਸ ਨੂੰ ਇੱਕ ਕੋਠੜੀ ਵਿੱਚ ਪਹੁੰਚਾ ਦਿੱਤਾ। ਜਦ ਨਿਰਮਲਾ ਦੀ ਬੇਟੀ ਨੇ ਇਸ ਗੱਲ ਤੇ ਇਤਰਾਜ਼ ਜਤਾਉਣ ਦੀ ਕੋਸ਼ਿਸ਼ ਕੀਤੀ ਤਾਂ ਭਰਾ ਭਰਜਾਈ ਨੇ ਉਸ ਉੱਤੇ ਪੇਕੇ ਵਿੱਚ ਬਿਨਾਂ ਗੱਲ ਤੋਂ ਦਖਲਅੰਦਾਜ਼ੀ ਦਾ ਆਰੋਪ ਲਾਇਆ ਤੇ ਖਰੀਆਂ ਖੋਟੀਆਂ ਸੁਣਾ ਕੇ ਘਰੋਂ ਕੱਢ ਦਿੱਤਾ। ਵਿਚਾਰੀ ਨਿਰਮਲਾ ਵੀ ਇਸ ਹਾਲ ਵਿੱਚ ਨਹੀਂ ਸੀ ਕਿ ਉਹ ਆਪਣੇ ਨੂੰਹ ਪੁੱਤ ਦਾ ਵਿਰੋਧ ਕਰ ਸਕੇ।
ਫਿਰ ਹੌਲੀ-ਹੌਲੀ ਕਰਦੇ ਸਰਦੀਆਂ ਦਾ ਮੌਸਮ ਵੀ ਆ ਗਿਆ। ਹੁਣ ਠੰਡ ਵਧਣ ਲੱਗ ਪਈ ਸੀ, ਜਿਸ ਦੇ ਕਾਰਨ ਨਿਰਮਲਾ ਜੀ ਹੋਰ ਵੀ ਜ਼ਿਆਦਾ ਬਿਮਾਰ ਰਹਿਣ ਲੱਗ ਪਈ ਸੀ। ਪਰ ਨੂੰਹ ਪੁੱਤ ਨੇ ਉਸ ਦੇ ਇਲਾਜ ਲਈ ਪੈਸਾ ਖਰਚ ਕਰਨਾ ਵੀ ਜ਼ਰੂਰੀ ਨਾ ਸਮਝਿਆ। ਇਸੇ ਵਜ੍ਹਾ ਕਰਕੇ ਨਿਰਮਲਾ ਜੀ ਦਾ ਰੋਗ ਹੋਰ ਵੀ ਜ਼ਿਆਦਾ ਵੱਧਦਾ ਗਿਆ। ਇੱਕ ਦਿਨ ਗੁਆਂਢ ਵਿੱਚ ਰਹਿਣ ਵਾਲੀ ਨਿਰਮਲਾ ਦਾ ਹਾਲ ਪੁੱਛਣ ਘਰ ਆਈ। ਉਹ ਆਪਣੀ ਭਾਬੀ ਦੀ ਇਹ ਹਾਲਤ ਵੇਖ ਕੇ ਹੈਰਾਨ ਰਹਿ ਗਈ ਅਤੇ ਭੂਆ ਦੇ ਆਉਣ ਤੇ ਨੂੰਹ ਪੁੱਤ ਨਾਟਕ ਕਰਨ ਲੱਗੇ ਅਤੇ ਆਪਣੀ ਮਾਂ ਦੇ ਮੰਜੇ ਕੋਲ ਹੀ ਬੈਠ ਗਏ। ਕਹਿਣ ਲੱਗੇ, "ਭੂਆ, ਮਾਂ ਤਾਂ ਬੜੀ ਮੁਸ਼ਕਲ ਵਿੱਚ ਆ, ਜਾਨ ਅਟਕੀ ਆ, ਸਮਝ ਨਹੀਂ ਆਉਂਦਾ ਕੀ ਕਰੀਏ।" ਇਹ ਕਹਿੰਦੇ ਹੋਏ ਰਵੀ ਦਾ ਗਲ ਭਰ ਗਿਆ, ਪਰ ਇਹ ਸਭ ਭੂਆ ਸਾਹਮਣੇ ਨਾਟਕ ਕਰਦੇ ਸੀ ਉਹ। ਇੰਨੇ ਨੂੰ ਉਸਦੀ ਪਤਨੀ ਵੀ ਨਾਟਕ ਕਰਨ ਲੱਗੀ, "ਸੱਚੀਂ ਭੂਆ ਜੀ, ਮੰਮੀ ਦੀ ਇਹ ਹਾਲਤ ਸਾਡੇ ਤੋਂ ਵੇਖੀ ਨਹੀਂ ਜਾਂਦੀ। ਇਸ ਨਾਲੋਂ ਤਾਂ ਚੰਗਾ ਕਿ ਰੱਬ ਛੁਟਕਾਰਾ ਹੀ ਦੇ ਦੇਵੇ।" ਉਹਨਾਂ ਦੋਨਾਂ ਦੀ ਨਾਟਕਬਾਜ਼ੀ ਨੂੰ ਵੇਖ ਕੇ ਭੂਆ ਗੁੱਸੇ ਵਿੱਚ ਕਹਿਣ ਲੱਗੀ, "ਆਪਣੀ ਮਾਂ ਦੇ ਮਰਨ ਦੀਆਂ ਗੱਲਾਂ ਕਰਦੇ ਹੋ ਤੁਸੀਂ? ਇਹ ਨਹੀਂ ਕਿ ਕਿਸੇ ਚੰਗੇ ਡਾਕਟਰ ਤੋਂ ਇਲਾਜ ਹੀ ਕਰਵਾ ਦਈਏ।" ਆਪਣੀ ਭੂਆ ਦੀ ਗੱਲ ਸੁਣ ਕੇ ਰਵੀ ਥੋੜ੍ਹਾ ਡਰ ਗਿਆ ਅਤੇ ਮਾਇਆ ਵੀ ਭੈੜੀਆਂ-ਭੈੜੀਆਂ ਨਜ਼ਰਾਂ ਨਾਲ ਭੂਆ ਵੱਲ ਵੇਖਣ ਲੱਗੀ। ਭੂਆ ਨੇ ਬਿਨਾਂ ਸਮਾਂ ਗਵਾਏ ਡਾਕਟਰ ਨੂੰ ਘਰ ਬੁਲਾ ਲਿਆ। ਇਲਾਜ ਕਰਵਾਉਂਦਿਆਂ ਹੀ ਨਿਰਮਲਾ ਜੀ ਦੀ ਸਿਹਤ ਵਿੱਚ ਥੋੜ੍ਹਾ ਸੁਧਾਰ ਹੋਣ ਲੱਗ ਪਿਆ ਅਤੇ ਉਹ ਕਾਫੀ ਹੱਦ ਤੱਕ ਠੀਕ ਹੋ ਗਈ ਸੀ। ਅਤੀਤ ਵਿੱਚ ਝਾਕਦੀ ਹੋਈ ਨਿਰਮਲਾ ਜੀ ਅਚਾਨਕ ਆਪਣੀਆਂ ਯਾਦਾਂ ਤੋਂ ਬਾਹਰ ਆ ਗਈ, ਜਦੋਂ ਗੁਆਂਢ ਦੀ ਭੂਆ, ਜੋ ਨਿਰਮਲਾ ਦੀ ਨਨਾਣ ਲੱਗਦੀ ਸੀ, ਉਸਨੇ ਕਿਹਾ, "ਭਾਬੀ, ਆਹ ਖਿਚੜੀ ਖਾਵੋ, ਮੈਂ ਤੁਹਾਡੇ ਵਾਸਤੇ ਖਿਚੜੀ ਬਣਾ ਕੇ ਲੈ ਕੇ ਆਈ ਆਂ। ਉਸ ਤੋਂ ਬਾਅਦ ਦਵਾਈ ਵੀ ਖਾਣੀ ਆ।" ਪਰ ਨਿਰਮਲਾ ਨੇ ਖਿਚੜੀ ਖਾਣ ਤੋਂ ਮਨ੍ਹਾ ਕਰ ਦਿੱਤਾ। ਨਨਾਣ ਨੇ ਉਦਾਸੀ ਨਾਲ ਕਿਹਾ, "ਭਾਬੀ, ਜੇ ਦਵਾਈ ਨਹੀਂ ਖਾਓਗੇ ਤਾਂ ਫਿਰ ਠੀਕ ਕਿਵੇਂ ਹੋਵੋਗੇ?" ਨਿਰਮਲਾ ਨੇ ਕਿਹਾ, "ਮੈਂ ਠੀਕ ਹੋ ਕੇ ਕਰਨਾ ਵੀ ਕੀ ਆ? ਤਨ ਦਾ ਰੋਗ ਤਾਂ ਠੀਕ ਹੋ ਜਾਵੇਗਾ, ਪਰ ਮਨ ਦਾ ਕੀ ਕਰਾਂ? ਜੇ ਉਹ ਬਿਮਾਰ ਆ ਤਾਂ ਮੈਂ ਠੀਕ ਕਿਵੇਂ ਰਹਿ ਸਕਦੀ ਆਂ?" ਨਨਾਣ ਨੇ ਭਾਬੀ ਨੂੰ ਕਿਹਾ, "ਭਾਬੀ, ਇੱਕ ਗੱਲ ਵਾਰ-ਵਾਰ ਮੇਰੇ ਦਿਮਾਗ ਵਿੱਚ ਆ ਰਹੀ ਆ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਤੁਹਾਨੂੰ ਕਿਵੇਂ ਦੱਸਾਂ।" "ਭਲਾ ਮੈਂ ਤੇਰੀ ਗੱਲ ਦਾ ਗੁੱਸਾ ਕਿਉਂ ਕਰਨਾ, ਦੱਸ ਮੈਨੂੰ ਕੀ ਗੱਲ ਹੋਈ ਆ?" ਨਨਾਣ ਨੇ ਕਿਹਾ, "ਭਾਬੀ, ਤੁਹਾਡੇ ਨੂੰਹ ਪੁੱਤ ਨੇ ਤੁਹਾਨੂੰ ਇਸ ਛੋਟੀ ਜਿਹੀ ਕੋਠੜੀ ਵਿੱਚ ਬੰਦ ਕਰ ਦਿੱਤਾ ਤੇ ਤੁਸੀਂ ਚੁੱਪਚਾਪ ਆ ਗਏ। ਤੁਹਾਡੀ ਨੂੰਹ ਤਾਂ ਬੱਚਿਆਂ ਨੂੰ ਵੀ ਤੁਹਾਡੇ ਕੋਲ ਨਹੀਂ ਆਉਣ ਦਿੰਦੀ, ਬਿਮਾਰ ਹੋਣ ਤੇ ਤੁਹਾਡਾ ਇਲਾਜ ਤੱਕ ਨਹੀਂ ਕਰਵਾਉਂਦੀ। ਉਹ ਤੁਹਾਡੇ ਨਾਲ ਦੁਸ਼ਮਣਾਂ ਤੋਂ ਵੀ ਬੁਰਾ ਸਲੂਕ ਕਰਦੇ ਆ ਤੇ ਤੁਸੀਂ ਫਿਰ ਵੀ ਉਹਨਾਂ ਨੂੰ ਕੁਝ ਨਹੀਂ ਕਹਿੰਦੇ। ਵੀਰਾ ਵੀ ਕਿੰਨਾ ਬਿਮਾਰ ਰਿਹਾ, ਮਜਾਲ ਆ ਕਿ ਨੂੰਹ ਪੁੱਤ ਉਹਨਾਂ ਦਾ ਹਾਲ ਚਾਲ ਪੁੱਛਣ ਵੀ ਆਏ ਹੋਣ, ਪਰ ਉਹਨਾਂ ਦੇ ਜਾਂਦਿਆਂ ਹੀ ਮਕਾਨ ਤੇ ਕਬਜ਼ਾ ਕਰਕੇ ਬੈਠ ਗਏ।" ਇਹ ਗੱਲ ਸੁਣਦਿਆਂ ਹੀ ਨਿਰਮਲਾ ਜੀ ਨੂੰ ਝਟਕਾ ਲੱਗਿਆ। ਕੁਝ ਸਮੇਂ ਬਾਅਦ ਨਨਾਣ ਨੇ ਫਿਰ ਕਿਹਾ, "ਭਾਬੀ, ਇਹ ਕਿਸ ਤਰ੍ਹਾਂ ਦੇ ਰਿਸ਼ਤੇ ਆ, ਜਿੱਥੇ ਪੁੱਤ ਆਪਣੇ ਮਾਂ-ਪਿਤਾ ਦੇ ਤਿਆਗ ਨੂੰ ਹੀ ਭੁੱਲ ਜਾਵੇ, ਬੇਟਾ ਆਪਣੀ ਬੁੱਢੀ ਮਾਂ ਨੂੰ ਇੱਕ ਫਾਲਤੂ ਸਮਾਨ ਸਮਝ ਲਵੇ ਅਤੇ ਆਪਣੀ ਮਾਂ ਦੀ ਮੌਤ ਦੀਆਂ ਦੁਆਵਾਂ ਮੰਗੇ।
ਭਾਬੀ, ਸੱਸ ਵੀ ਤਾਂ ਮਾਂ ਹੀ ਹੁੰਦੀ ਆ। ਅਸੀਂ ਤਾਂ ਹਮੇਸ਼ਾ ਇਹੀ ਸੁਣਿਆ ਸੀ ਕਿ ਸੱਸ ਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ। ਮੇਰੇ ਘਰ ਵਿੱਚ ਤਾਂ ਮੈਨੂੰ ਸਭ ਤੋਂ ਜ਼ਿਆਦਾ ਮਹੱਤਵ ਦਿੱਤਾ ਜਾਂਦਾ। ਮੈਨੂੰ ਤਾਂ ਕਿਸੇ ਪੁਰਾਣੇ ਸਮਾਨ ਦੀ ਤਰ੍ਹਾਂ ਘਰ ਤੋਂ ਬਾਹਰ ਨਹੀਂ ਸੁੱਟਿਆ ਗਿਆ। ਤਾਂ ਫਿਰ ਤੁਸੀਂ ਇਹ ਸਾਰਾ ਕੁਝ ਕਿਵੇਂ ਸਹਿ ਰਹੇ ਹੋ? ਨਿਰਮਲਾ ਜੀ ਦਾ ਮਨ ਭਾਰੀ ਹੋ ਚੁੱਕਿਆ ਸੀ। ਉਸਨੇ ਕਿਹਾ, ਕੀ ਕਰ ਸਕਦੇ ਆਂ, ਔਲਾਦ ਤਾਂ ਆਪਣੀ ਹੀ ਆ। ਕਿੰਨੇ ਲਾਡ ਪਿਆਰ ਨਾਲ ਪਾਲਿਆ ਸੀ ਉਸਨੂੰ, ਹੁਣ ਉਸ ਨਾਲ ਕੀ ਗਿਲਾ ਕਰਾਂ? ਨਨਾਣ ਨੇ ਫਿਰ ਕਿਹਾ, ਭਾਬੀ, ਜਦੋਂ ਰਿਸ਼ਤਿਆਂ ਵਿੱਚ ਸਵਾਰਥ ਆ ਜਾਵੇ ਤਾਂ ਉਹ ਰਿਸ਼ਤੇ ਖੋਖਲੇ ਹੋ ਜਾਂਦੇ ਨੇ। ਫਿਰ ਉਹਨਾਂ ਨਾਲ ਗਿਲੇ ਸ਼ਿਕਵੇ ਨਹੀਂ ਕੀਤੇ ਜਾਂਦੇ, ਬਲਕਿ ਉਹਨਾਂ ਨੂੰ ਉਹਨਾਂ ਦੀ ਔਕਾਤ ਦੱਸੀ ਜਾਂਦੀ ਆ ਅਤੇ ਆਪਣੀ ਔਕਾਤ ਦਿਖਾਈ ਜਾਂਦੀ ਆ। ਜਦ ਬੱਚੇ ਹੀ ਮਾਂ-ਬਾਪ ਦਾ ਮਹੱਤਵ ਨਹੀਂ ਜਾਣਦੇ ਤਾਂ ਇਸ ਵਿੱਚ ਮਾਂ-ਬਾਪ ਦਾ ਫਰਜ਼ ਆ ਕਿ ਉਹ ਆਪਣੇ ਬੱਚਿਆਂ ਨੂੰ ਸਹੀ ਰਸਤੇ 'ਤੇ ਲਿਆਉਣ, ਚਾਹੇ ਦੰਡ ਦੇਣ, ਚਾਹੇ ਕੁਛ ਵੀ ਕਰਨ। ਭਾਵੇਂ ਆਪਾਂ ਨੂੰ ਕੋਈ ਵੀ ਨੀਤੀ ਅਪਣਾਉਣੀ ਪਵੇ, ਪਰ ਉਹਨਾਂ ਨੂੰ ਦੱਸਣ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ ਕਿ ਅਸੀਂ ਬੁੱਢੇ ਜ਼ਰੂਰ ਹੋਏ ਹਾਂ, ਪਰ ਲਾਚਾਰ ਨਹੀਂ ਹੋਏ। ਨਨਾਣ ਦੇ ਜਾਣ ਤੋਂ ਬਾਅਦ ਨਿਰਮਲਾ ਜੀ ਸੋਚਾਂ ਵਿੱਚ ਪੈ ਗਈ। ਵੈਸੇ ਤਾਂ ਨਿਰਮਲਾ ਜੀ ਦੀ ਉਮਰ ਜ਼ਿਆਦਾ ਨਹੀਂ, ਬਲਕਿ 60-65 ਕੁ ਸਾਲ ਸੀ, ਪਰ ਪਤੀ ਦੇ ਜਾਣ ਦੇ ਗਮ ਕਾਰਨ ਕਦੇ ਨੂੰਹ ਪੁੱਤ ਦੀ ਬੇਰੁਖੀ ਨੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਹੀ ਬੁੱਢਾ ਕਰ ਦਿੱਤਾ ਸੀ। ਕਹਿਣ ਨੂੰ ਤਾਂ ਉਹਨਾਂ ਦੇ ਦੋ ਪੋਤੇ ਸੀ, ਪਰ ਉਹਨਾਂ ਦੇ ਕੋਲ ਆ ਕੇ ਬੈਠਣ ਦੀ ਫੁਰਸਤ ਕਿਸੇ ਕੋਲ ਵੀ ਨਹੀਂ ਸੀ। ਇਸ ਬਿਮਾਰੀ ਵਿੱਚ ਵੀ ਉਹਨਾਂ ਦੀ ਨਣਦ ਹੀ ਉਹਦੀ ਮਦਦ ਕਰ ਰਹੀ ਸੀ। ਨਿਰਮਲਾ ਆਪਣੇ ਘਰ ਵਿੱਚ ਇੱਕ ਛੋਟੀ ਜਿਹੀ ਕੋਠੜੀ ਵਿੱਚ ਸਿਮਟ ਕੇ ਰਹਿ ਗਈ ਸੀ। ਇਹ ਸਭ ਗੱਲ ਬਾਰੇ ਸੋਚਦਿਆਂ-ਸੋਚਦਿਆਂ ਕਦ ਨਿਰਮਲਾ ਨੂੰ ਨੀਂਦ ਆ ਗਈ, ਉਹਨੂੰ ਪਤਾ ਹੀ ਨਾ ਲੱਗਿਆ। ਅਚਾਨਕ ਉਸ ਦੇ ਕੰਨਾਂ ਵਿੱਚ ਇੱਕ ਆਵਾਜ਼ ਪਈ, ਨਿਰਮਲਾ, ਓ ਨਿਰਮਲਾ, ਤੂੰ ਇਸ ਘਰ ਦੀ ਮਾਲਕਣ ਆ। ਇਸ ਘਰ ਦੀ ਇੱਕ-ਇੱਕ ਚੀਜ਼ ਤੇਰੀ ਬਣਾਈ ਹੋਈ ਆ। ਯਾਦ ਕਰ, ਕਿੰਨੇ ਚਾਅ ਦੇ ਨਾਲ ਸਜਾਇਆ ਸੀ ਤੂੰ ਆਪਣੇ ਘਰ ਨੂੰ। ਇਹ ਸਭ ਗੱਲਾਂ ਉਸ ਦਾ ਪਤੀ ਕਹਿ ਰਿਹਾ ਸੀ। ਨਿਰਮਲਾ ਕਹਿਣ ਲੱਗੀ, ਦੇਖੋ ਨਾ, ਹੁਣ ਤਾਂ ਮੈਨੂੰ ਇਸ ਘਰ ਵਿੱਚ ਚੱਲਣ ਫਿਰਨ ਵੀ ਨਹੀਂ ਦਿੱਤਾ ਜਾ ਰਿਹਾ। ਤਾਜ਼ੀ ਹਵਾ ਖਾਣ ਦਾ ਵੀ ਹੱਕ ਨਹੀਂ ਆ ਮੈਨੂੰ। ਆਪਣੇ ਹੀ ਬੇਟੇ ਦੇ ਮਨ ਵਿੱਚ ਮੇਰੇ ਲਈ ਕੋਈ ਇੱਜ਼ਤ ਨਹੀਂ ਆ। ਅੱਖਾਂ ਬੰਦ ਕੀਤੀਆਂ ਹੋਈਆਂ ਤੇ ਮੂੰਹ ਵਿੱਚ ਇਹ ਬੁੜਬੁੜਾ ਰਹੀ ਸੀ। ਇੰਨੇ ਨੂੰ ਫਿਰ ਮੰਗਤ ਰਾਮ ਜੀ ਦੀ ਆਵਾਜ਼ ਆਈ, ਜੋ ਕਹਿ ਰਿਹਾ ਸੀ, ਦੀਦੀ ਠੀਕ ਕਹਿੰਦੀ ਪਈ ਆ ਨਿਰਮਲਾ, ਜਦ ਤੇਰੀ ਕੋਈ ਕਦਰ ਨਾ ਜਾਣੇ ਤਾਂ ਉਸ ਨੂੰ ਆਪਣਾ ਮਹੱਤਵ ਦੱਸ। ਤੈਨੂੰ ਇਸ ਤਰ੍ਹਾਂ ਦੀ ਹਾਲਤ ਵਿੱਚ ਵੇਖ ਕੇ ਮੇਰੀ ਆਤਮਾ ਨੂੰ ਵੀ ਸ਼ਾਂਤੀ ਨਹੀਂ ਮਿਲਦੀ। ਇੰਨੇ ਨੂੰ ਨਿਰਮਲਾ ਦੀ ਨੀਂਦ ਖੁੱਲ੍ਹ ਗਈ ਤੇ ਉਹ ਆਪਣੇ ਚਾਰੇ ਪਾਸੇ ਨਜ਼ਰਾਂ ਘੁਮਾ ਕੇ ਵੇਖਣ ਲੱਗੀ, ਪਰ ਜਿਸ ਨੂੰ ਉਹ ਲੱਭ ਰਹੀ ਸੀ, ਉਹ ਤਾਂ ਉੱਥੇ ਹੈ ਹੀ ਨਹੀਂ ਸੀ। ਉਸ ਨੂੰ ਅਹਿਸਾਸ ਹੋਇਆ ਕਿ ਇਹ ਸਭ ਇੱਕ ਸੁਪਨਾ ਸੀ। ਉਸ ਦਿਨ ਤੋਂ ਬਾਅਦ ਨਿਰਮਲਾ ਵਿੱਚ ਕਾਫ਼ੀ ਬਦਲਾਅ ਆਇਆ। ਉਹ ਸਮੇਂ ਸਿਰ ਖਾਣਾ ਅਤੇ ਸਮੇਂ ਸਿਰ ਦਵਾਈ ਖਾਣ ਲੱਗੀ। ਫਿਰ ਕੁਝ ਹੀ ਦਿਨਾਂ ਵਿੱਚ ਠੀਕ ਵੀ ਹੋ ਗਈ।
ਵਧਦੀ ਉਮਰ ਦੀ ਵਜ੍ਹਾ ਕਰਕੇ ਸਰੀਰ ਵਿੱਚ ਕਮਜ਼ੋਰੀ ਜ਼ਰੂਰ ਸੀ, ਪਰ ਇੰਨੀ ਵੀ ਨਹੀਂ ਸੀ ਕਿ ਉਹ ਚੱਲ ਫਿਰ ਵੀ ਨਾ ਸਕੇ। ਅੱਜ ਨਿਰਮਲਾ ਜੀ ਆਪਣੀ ਕੋਠੜੀ 'ਚੋਂ ਨਿਕਲ ਕੇ ਹਾਲ ਵਿੱਚ ਆ ਕੇ ਬੈਠ ਗਈ। ਆਪਣੀ ਮਾਂ ਨੂੰ ਵੇਖ ਕੇ ਰਵੀ ਕਹਿਣ ਲੱਗਾ, "ਤੁਸੀਂ ਇੱਥੇ ਕੀ ਕਰਦੇ ਪਏ ਓ? ਜੇ ਕੁਝ ਚਾਹੀਦਾ ਸੀ ਤਾਂ ਮੈਨੂੰ ਦੱਸ ਦਿੰਦੇ। ਜੇ ਤੁਹਾਨੂੰ ਇੱਥੇ ਮਾਇਆ ਨੇ ਵੇਖ ਲਿਆ ਤਾਂ ਉਹ ਗੁੱਸਾ ਕਰੇਗੀ।" ਜਿਵੇਂ ਹੀ ਆਪਣੀ ਮਾਂ ਦੀ ਬਾਂਹ ਫੜ ਕੇ ਉਹ ਉਸ ਨੂੰ ਕੋਠੜੀ ਵਿੱਚ ਛੱਡਣ ਜਾਣ ਲੱਗਿਆ ਤਾਂ ਉਸ ਦੀ ਮਾਂ ਨੇ ਉਸ ਦਾ ਹੱਥ ਝਟਕ ਦਿੱਤਾ। ਮਾਂ ਨੇ ਕਿਹਾ, "ਕਿਉਂ? ਉਹ ਕਿਉਂ ਗੁੱਸਾ ਕਰੇਗੀ? ਉਹਦਾ ਕੀ ਹੱਕ ਬਣਦਾ? ਇਹ ਘਰ ਮੇਰਾ, ਮੇਰੀ ਮਰਜ਼ੀ ਆ, ਮੈਂ ਜਿੱਥੇ ਮਰਜ਼ੀ ਜਾਵਾਂ। ਉਹ ਕੌਣ ਹੁੰਦੀ ਆ ਮੈਨੂੰ ਘਰੋਂ ਬਾਹਰ ਕੱਢਣ ਵਾਲੀ?" ਰਵੀ ਆਪਣੀ ਮਾਂ ਦਾ ਇਹ ਰੂਪ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਗਿਆ ਸੀ। ਹਮੇਸ਼ਾ ਡਰੀ ਅਤੇ ਸਹਿਮੀ ਰਹਿਣ ਵਾਲੀ ਮਾਂ ਅੱਜ ਕੜਕਦੀ ਆਵਾਜ਼ ਵਿੱਚ ਬੋਲ ਰਹੀ ਸੀ। ਇੰਨੇ ਨੂੰ ਅੰਦਰੋਂ ਮਾਇਆ ਦੀ ਆਵਾਜ਼ ਆਈ, "ਇਹ ਟੀਵੀ ਕਿਸਨੇ ਚਲਾਇਆ ਇਸ ਟਾਈਮ?" ਨਿਰਮਲਾ ਨੇ ਕਿਹਾ, "ਟੀਵੀ ਚਲਾਉਣ ਵਾਲੀ ਇਸ ਘਰ ਦੀ ਮਾਲਕਣ ਆ ਤੇ ਮੈਨੂੰ ਨਹੀਂ ਲੱਗਦਾ ਕਿ ਇਸ ਗੱਲ 'ਤੇ ਕਿਸੇ ਨੂੰ ਇਤਰਾਜ਼ ਹੋਣਾ ਚਾਹੀਦਾ।" ਇਹ ਗੱਲ ਸੁਣਦਿਆਂ ਹੀ ਨੂੰਹ ਦਾ ਗੁੱਸਾ ਸੱਤਵੇਂ ਅਸਮਾਨ ਨੂੰ ਛੂਹ ਰਿਹਾ ਸੀ। ਉਸਨੇ ਕਿਹਾ, "ਤੁਹਾਡੀ ਹਿੰਮਤ ਕਿਵੇਂ ਹੋਈ ਇਸ ਘਰ ਵਿੱਚ ਆ ਕੇ ਬੈਠਣ ਦੀ? ਥੋੜ੍ਹੇ ਸਮੇਂ ਵਿੱਚ ਕਿੱਟੀ ਪਾਰਟੀ ਵਾਲੀਆਂ ਮੇਰੀਆਂ ਸਹੇਲੀਆਂ ਆਉਣ ਵਾਲੀਆਂ ਨੇ, ਇਸ ਲਈ ਚੁੱਪ-ਚਾਪ ਆਪਣੇ ਕਮਰੇ ਵਿੱਚ ਵਾਪਸ ਚਲੇ ਜਾਓ।" ਸੱਸ ਨੇ ਕੜਕਦੀ ਆਵਾਜ਼ ਵਿੱਚ ਕਿਹਾ, "ਨਹੀਂ, ਅੱਜ ਮੇਰਾ ਟੀਵੀ ਦੇਖਣ ਦਾ ਮਨ ਹੋ ਰਿਹਾ, ਅੱਜ ਤਾਂ ਸਾਰਾ ਦਿਨ ਟੀਵੀ ਚੱਲੇਗਾ। ਤੂੰ ਆਪਣੀਆਂ ਸਹੇਲੀਆਂ ਨੂੰ ਮਨ੍ਹਾ ਕਰ ਦੇ।" ਇਹ ਕਹਿੰਦੇ ਹੋਏ ਨਿਰਮਲਾ ਜੀ ਆਰਾਮ ਨਾਲ ਸੋਫੇ 'ਤੇ ਬੈਠ ਗਈ। ਇਹ ਸਭ ਨਜ਼ਾਰਾ ਦੇਖ ਕੇ ਅੱਜ ਮਾਇਆ ਹੈਰਾਨ ਰਹਿ ਗਈ ਸੀ, ਕਿਉਂਕਿ ਉਸ ਦੀ ਸੱਸ ਨੇ ਇਹ ਸਭ ਕੁਝ ਬਹੁਤ ਹੀ ਆਤਮ ਵਿਸ਼ਵਾਸ ਦੇ ਨਾਲ ਕਿਹਾ ਸੀ। ਮਾਇਆ ਨੇ ਆਪਣੇ ਪਤੀ ਵੱਲ ਗੁੱਸੇ ਭਰੀਆਂ ਨਜ਼ਰਾਂ ਨਾਲ ਦੇਖਿਆ ਤੇ ਕਿਹਾ, "ਸੁਣ ਰਹੇ ਹੋ ਤੁਹਾਡੀ ਮਾਂ ਨੇ ਕੀ ਕਿਹਾ?" ਰਵੀ ਬੇਵੱਸੀ ਆਵਾਜ਼ ਵਿੱਚ ਕਹਿਣ ਲੱਗਿਆ, "ਮਾਂ, ਤੁਸੀਂ ਆਪਣੇ ਕਮਰੇ ਵਿੱਚ ਚਲੇ ਜਾਓ। ਤੁਸੀਂ ਸੁਣਿਆ ਨਹੀਂ ਇੱਥੇ ਕਿੱਟੀ ਪਾਰਟੀ ਹੋਣ ਵਾਲੀ ਆ।" ਮਾਂ ਨੇ ਕਿਹਾ ਕਿ ਬੇਟਾ, ਮੈਂ ਸਮਝ ਸਕਦੀ ਹਾਂ ਤੂੰ ਆਪਣੀ ਪਤਨੀ ਦਾ ਗੁਲਾਮ ਆ, ਪਰ ਇਹ ਗੱਲ ਕਦੇ ਨਾ ਭੁੱਲੀਂ, ਇਹ ਘਰ ਮੇਰਾ ਏ। ਉਹ ਅਜੇ ਸਭ ਕੁਝ ਬੋਲ ਹੀ ਰਹੀ ਸੀ ਕਿ ਅਚਾਨਕ ਦਰਵਾਜ਼ੇ 'ਤੇ ਕਿਸੇ ਨੇ ਦਸਤਕ ਦਿੱਤੀ। ਜਿਵੇਂ ਹੀ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਸਾਹਮਣੇ ਵਕੀਲ ਖੜ੍ਹਾ ਸੀ। ਮਾਇਆ ਦਾ ਮੂੰਹ ਤਾਂ ਅੱਡਿਆ ਹੀ ਰਹਿ ਗਿਆ। ਉਸਨੇ ਕਿਹਾ, "ਵਕੀਲ ਸਾਹਿਬ, ਤੁਸੀਂ?" ਮਾਇਆ ਨੇ ਕਿਹਾ, "ਇਹਨਾਂ ਨੂੰ ਮੈਂ ਬੁਲਾਇਆ ਹੈ ਵਕੀਲ ਸਾਹਿਬ, ਤੁਸੀਂ ਅੰਦਰ ਆ ਜਾਓ।" ਮਾਇਆ ਕਹਿਣ ਲੱਗੀ, "ਪਰ ਇਹਨਾਂ ਨੂੰ ਕਿਉਂ ਬੁਲਾਇਆ?" ਨਿਰਮਲਾ ਨੇ ਬਹੁਤ ਹੀ ਆਤਮ ਵਿਸ਼ਵਾਸ ਦੇ ਨਾਲ ਕਿਹਾ, "ਆਪਣੀ ਵਸੀਅਤ ਕਰਵਾਉਣ ਦੇ ਲਈ।" ਇਸ ਗੱਲ 'ਤੇ ਰਵੀ ਕਹਿਣ ਲੱਗਿਆ, "ਕਿਉਂ, ਤੁਹਾਡਾ ਇਕਲੌਤਾ ਬੇਟਾ ਹੋਣ ਦੇ ਨਾਤੇ ਇਸ ਸਭ ਉੱਤੇ ਮੇਰਾ ਹੀ ਹੱਕ ਆ।" ਨਿਰਮਲਾ ਜੀ ਹੱਸਦੇ ਹੋਏ ਕਹਿਣ ਲੱਗੀ, "ਅੱਛਾ, ਅਧਿਕਾਰ ਤਾਂ ਯਾਦ ਆ ਗਿਆ, ਪਰ ਫਰਜ਼ ਨਹੀਂ ਯਾਦ।"
ਰਵੀ ਨੇ ਕਿਹਾ, "ਮਾਂ, ਅਸੀਂ ਆਪਣਾ ਫਰਜ਼ ਨਿਭਾ ਤਾਂ ਰਹੇ ਆਂ।" ਇਹ ਸਭ ਸੁਣ ਕੇ ਨਿਰਮਲਾ ਜੀ ਤੋਂ ਚੁੱਪ ਨਾ ਰਿਹਾ ਗਿਆ। ਉਸਨੇ ਕਿਹਾ, "ਮਾਂ ਨੂੰ ਇੱਕ ਕੋਠੜੀ ਵਿੱਚ ਸੁੱਟ ਦੇਣਾ ਤੇ ਉਸ ਤੋਂ ਬਾਅਦ ਝਾਕ ਕੇ ਦੇਖਣਾ ਵੀ ਨਹੀਂ ਕਿ ਮਾਂ ਜਿਉਂਦੀ ਆ ਜਾਂ ਮਰ ਗਈ। ਉਸ ਨੂੰ ਆਪਣੇ ਤੋਂ ਦੂਰ-ਦੂਰ ਰੱਖਣਾ, ਜਿਵੇਂ ਉਹ ਮਾਂ ਨਹੀਂ, ਬਿਮਾਰੀਆਂ ਦਾ ਭੰਡਾਰ ਹੋਵੇ। ਤੇ ਫਰਜ਼ ਦੀ ਗੱਲ ਕਰਦਾ ਪਿਆਂ। ਇਹ ਫਰਜ਼ ਤੂੰ ਬਹੁਤ ਇਮਾਨਦਾਰੀ ਨਾਲ ਨਿਭਾਏ ਆ ਨਾ? ਪਰ ਇਸੇ ਤਰ੍ਹਾਂ ਹੀ ਰਹਿਣਾ ਆ ਮੈਂ। ਮੈਂ ਤਾਂ ਇਕੱਲੀ ਵੀ ਰਹਿ ਸਕਦੀ ਹਾਂ, ਫਿਰ ਮੈਨੂੰ ਤੁਹਾਡੀ ਕੀ ਜ਼ਰੂਰਤ ਆ? ਇਸ ਲਈ ਮੈਂ ਇਹ ਫੈਸਲਾ ਕੀਤਾ ਕਿ ਅਗਲੇ ਮਹੀਨੇ ਤੋਂ ਇਹ ਘਰ ਕਿਰਾਏ 'ਤੇ ਦੇ ਰਹੀ ਹਾਂ। ਤੁਸੀਂ ਅੱਜ ਹੀ ਮੇਰੀ ਕੋਠੜੀ ਵਿੱਚੋਂ ਆਪਣਾ ਸਮਾਨ ਲੈ ਜਾਵੋ। ਮੈਂ ਆਪਣੇ ਲਈ ਇੱਕ ਕਮਰਾ ਰੱਖ ਲਵਾਂਗੀ ਅਤੇ ਘਰ ਦਾ ਬਾਕੀ ਹਿੱਸਾ ਕਿਰਾਏ 'ਤੇ ਦੇ ਦੇਵਾਂਗੀ, ਤਾਂ ਜੋ ਮੇਰਾ ਖਰਚਾ ਨਿਕਲ ਸਕੇ। ਤੁਹਾਨੂੰ ਵੀ ਮੇਰੇ ਫਰਜ਼ ਤੋਂ ਮੁਕਤੀ ਮਿਲ ਜਾਵੇਗੀ।" ਇੰਨਾ ਕਹਿਣ ਦੀ ਹੀ ਦੇਰ ਸੀ, ਦੋਨੋਂ ਜਣੇ ਮਾਂ ਦੇ ਪੈਰਾਂ ਵਿੱਚ ਆ ਕੇ ਬੈਠ ਗਏ। ਮਾਂ ਦੇ ਚਰਨਾਂ ਵਿੱਚ ਇਸ ਤਰ੍ਹਾਂ ਬੈਠੇ ਕਿ ਜਿਵੇਂ ਪਤਾ ਨਹੀਂ ਉਹਨਾਂ ਨੂੰ ਕਿੰਨੇ ਕੁ ਮਹੀਨੇ ਹੋ ਗਏ ਸੀ। ਉਹਨਾਂ ਨੇ ਕਿਹਾ, "ਮਾਂ, ਇਸ ਤਰ੍ਹਾਂ ਨਾ ਕਰੋ, ਅਸੀਂ ਕੋਠੜੀ ਵਿੱਚ ਕਿਵੇਂ ਰਹਾਂਗੇ? ਮੈਂ ਆਪਣੀ ਕੰਪਨੀ ਵਿੱਚ ਇੰਜੀਨੀਅਰ ਦੇ ਤੌਰ 'ਤੇ ਹਾਂ। ਮੈਨੂੰ ਮਿਲਣ ਲਈ ਕੋਈ ਨਾ ਕੋਈ ਆਉਂਦਾ ਹੀ ਰਹਿੰਦਾ ਏ ਤੇ ਮੇਰੀ ਪਤਨੀ ਦੀਆਂ ਸਹੇਲੀਆਂ ਵੀ ਤਾਂ ਆਉਂਦੀਆਂ ਹੀ ਆ। ਜੇ ਉਹ ਸਭ ਸਾਨੂੰ ਇਸ ਕੋਠੜੀ ਵਿੱਚ ਦੇਖਣਗੇ ਤਾਂ ਸਾਡੀ ਕੀ ਇੱਜ਼ਤ ਰਹਿ ਜਾਵੇਗੀ? ਫਿਰ ਤੁਸੀਂ ਇਹ ਵੀ ਤਾਂ ਸੋਚੋ ਕਿ ਸਾਡੇ ਨਾਲ ਤੁਹਾਡੇ ਦੋ ਪੋਤੇ ਵੀ ਆ, ਉਹਨਾਂ ਦੀ ਪੜ੍ਹਾਈ ਲਿਖਾਈ ਤਾਂ ਫਿਰ ਨਹੀਂ ਹੋ ਸਕੇਗੀ।" ਨਿਰਮਲਾ ਨੇ ਕਿਹਾ, "ਵਾਹ ਪੁੱਤ, ਜਦੋਂ ਤੇਰੀ ਮਾਂ ਉੱਥੇ ਰਹਿ ਰਹੀ ਸੀ ਉਦੋਂ ਤਾਂ ਤੈਨੂੰ ਕੋਈ ਦਿੱਕਤ ਨਹੀਂ ਹੋਈ, ਪਰ ਜਦੋਂ ਤੈਨੂੰ ਖੁਦ ਨੂੰ ਰਹਿਣਾ ਪਿਆ ਤਾਂ ਤੈਨੂੰ ਸਾਰਾ ਕੁਝ ਯਾਦ ਆ ਗਿਆ। ਨਾਲੇ ਤੂੰ ਕਿੰਨਾ ਪੋਤਿਆਂ ਦੀ ਗੱਲ ਕਰਦਾਂ, ਜਿਨ੍ਹਾਂ ਨੂੰ ਤੇਰੀ ਪਤਨੀ ਨੇ ਕਦੇ ਮੇਰੇ ਨੇੜੇ ਤੱਕ ਨਹੀਂ ਆਉਣ ਦਿੱਤਾ। ਮੈਂ ਕਿਉਂ ਸੋਚਾਂ ਕਿਸੇ ਦੇ ਬਾਰੇ? ਮੈਂ ਹੁਣ ਫੈਸਲਾ ਕਰ ਚੁੱਕੀ ਆਂ, ਮੇਰੇ ਜਿਉਂਦੇ ਜੀ ਮੈਂ ਇਹ ਘਰ ਕਿਰਾਏ 'ਤੇ ਦੇਵਾਂਗੀ। ਮੇਰੇ ਮਰਨ ਤੋਂ ਬਾਅਦ ਇਸ ਘਰ ਉੱਤੇ ਕੇਵਲ ਮੇਰੀ ਬੇਟੀ ਅਤੇ ਜਵਾਈ ਦਾ ਹੀ ਹੱਕ ਹੋਵੇਗਾ, ਜਿਨ੍ਹਾਂ ਨੇ ਹਰ ਕਦਮ ਉੱਤੇ ਮੇਰਾ ਸਾਥ ਦਿੱਤਾ। ਨਲਾਇਕ, ਤੂੰ ਤਾਂ ਆਪਣੀ ਪਤਨੀ ਦੇ ਬਹਿਕਾਵੇ ਵਿੱਚ ਆ ਕੇ ਆਪਣੀ ਭੈਣ ਨਾਲੋਂ ਵੀ ਰਿਸ਼ਤਾ ਤੋੜ ਲਿਆ, ਉਸ ਭੈਣ ਨਾਲੋਂ ਜਿਸ ਨੇ ਤੈਨੂੰ ਜੀਵਨ ਦਾਨ ਦਿੱਤਾ। ਕਿੰਨੇ ਸਾਲ ਪਹਿਲਾਂ ਜਦੋਂ ਤੇਰਾ ਐਕਸੀਡੈਂਟ ਹੋਇਆ ਸੀ ਤਾਂ ਤੇਰੇ ਇਲਾਜ ਲਈ ਲੱਖਾਂ ਰੁਪਏ ਉਸਨੇ ਹੀ ਦਿੱਤੇ ਸੀ। ਅੱਜ ਤੂੰ ਉਹਨਾਂ ਦੀਆਂ ਮਿਹਰਬਾਨੀਆਂ ਦੇ ਸਿਰ 'ਤੇ ਹੀ ਜੀ ਰਿਹਾ ਹੈਂ। ਅੱਜ ਪਹਿਲੀ ਵਾਰ ਨਿਰਮਲਾ ਆਪਣੇ ਦਿਲ ਦੀਆਂ ਗੱਲਾਂ ਖੁੱਲ੍ਹ ਕੇ ਬਿਆਨ ਕਰ ਰਹੀ ਸੀ ਅਤੇ ਉਸ ਦਾ ਨੂੰਹ ਪੁੱਤ ਨੀਵੀਂ ਪਾ ਕੇ ਉਸ ਦੀਆਂ ਗੱਲਾਂ ਨੂੰ ਸੁਣ ਰਹੇ ਸੀ। ਨਿਰਮਲਾ ਨੇ ਕਿਹਾ, "ਆਖਰੀ ਪਲ ਵਿੱਚ ਵੀ ਤੇਰਾ ਬਾਪ ਤੈਨੂੰ ਮਿਲਣ ਲਈ ਤਰਸਦਾ ਰਿਹਾ, ਮੈਂ ਆਪਣੇ ਪੋਤਿਆਂ ਦਾ ਚਿਹਰਾ ਦੇਖਣ ਨੂੰ, ਪਰ ਤੂੰ ਤਾਂ ਆਪਣੀ ਪਤਨੀ ਦੇ ਪਿਆਰ ਵਿੱਚ ਇੰਨਾ ਅੰਨ੍ਹਾ ਹੋ ਚੁੱਕਿਆ ਸੀ ਕਿ ਤੈਨੂੰ ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ ਸੀ।" ਮਾਇਆ ਨੇ ਕਿਹਾ, "ਮਾਂ, ਸਾਨੂੰ ਮਾਫ਼ ਕਰ ਦੇਵੋ। ਸੱਚ ਵਿੱਚ ਅਸੀਂ ਆਪਣੇ ਸਵਾਰਥ ਵਿੱਚ ਬਹੁਤ ਜ਼ਿਆਦਾ ਅੰਨ੍ਹੇ ਹੋ ਚੁੱਕੇ ਸੀ। ਇਸ ਘਰ ਦੀ ਮਾਲਕਣ ਦਾ ਹੀ ਅਪਮਾਨ ਕਰ ਬੈਠੇ। ਸਾਨੂੰ ਸਾਡੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਸਾਨੂੰ ਸਾਡੀ ਗਲਤੀ ਦੀ ਇੰਨੀ ਵੱਡੀ ਸਜ਼ਾ ਨਾ ਦੇਵੋ।"
ਇਹ ਗੱਲ ਮਾਇਆ ਹੱਥ ਜੋੜ-ਜੋੜ ਕੇ ਕਹਿ ਰਹੀ ਸੀ। ਨਿਰਮਲਾ ਨੇ ਕਿਹਾ, "ਠੀਕ ਆ, ਸਿਰਫ਼ ਕਹਿਣ ਨੂੰ ਤਾਂ ਤੁਸੀਂ ਨੂੰਹ ਪੁੱਤ ਹੋਣ ਦਾ ਕੋਈ ਫਰਜ਼ ਨਹੀਂ ਨਿਭਾਇਆ, ਮੇਰੇ ਨਾਲ ਤਾਂ ਇੱਕ ਖੋਖਲਾ ਰਿਸ਼ਤਾ ਨਿਭਾ ਰਹੇ ਸੀ, ਪਰ ਫਿਰ ਵੀ ਮੈਂ ਇੱਕ ਮਾਂ ਆਂ, ਮੈਂ ਹਮੇਸ਼ਾ ਤੁਹਾਨੂੰ ਆਪਣੇ ਕਰੀਬ ਹੀ ਮੰਨਿਆ। ਬਸ ਉਸ ਰਿਸ਼ਤੇ ਦੇ ਨਾਂ 'ਤੇ ਮੈਂ ਤੁਹਾਨੂੰ ਇੱਕ ਮੌਕਾ ਦਿੰਨੀ ਆਂ। ਮੈਂ ਹੁਣ ਤੁਹਾਡੇ ਵਾਲੇ ਕਮਰੇ, ਜੋ ਪਹਿਲਾਂ ਮੇਰਾ ਸੀ, ਉੱਥੇ ਹੀ ਰਹਾਂਗੀ ਤੇ ਬਾਕੀ ਦੇ ਬਚੇ ਦੋ ਕਮਰੇ ਤੁਸੀਂ ਲੈ ਸਕਦੇ ਹੋ। ਉੱਪਰ ਵਾਲੀ ਮੰਜ਼ਿਲ ਵਾਲੇ ਕਮਰੇ ਮੈਂ ਕਿਰਾਏ 'ਤੇ ਚਾੜ੍ਹ ਦੇਵਾਂਗੀ, ਕਿਉਂਕਿ ਮੈਨੂੰ ਵੀ ਪੈਸਾ ਚਾਹੀਦਾ ਤੇ ਮੈਂ ਤੁਹਾਡੇ ਸਾਹਮਣੇ ਹੱਥ ਨਹੀਂ ਫੈਲਾਉਣਾ ਚਾਹੁੰਦੀ।" ਇੰਨੀ ਗੱਲ ਸੁਣ ਕੇ ਮਾਇਆ ਹੈਰਾਨੀ ਨਾਲ ਕਹਿਣ ਲੱਗੀ, "ਮਾਂ, ਸਿਰਫ਼ ਦੋ ਕਮਰੇ?" ਨਿਰਮਲਾ ਜੀ ਨੇ ਸਖਤੀ ਨਾਲ ਕਿਹਾ, "ਹਾਂ, ਇੱਕ ਤੁਹਾਡੇ ਲਈ ਤੇ ਇੱਕ ਤੁਹਾਡੇ ਬੱਚਿਆਂ ਲਈ। ਚਾਹੇ ਉਹ ਕੋਠੜੀ ਵੀ ਲੈ ਲਿਓ, ਪਰ ਇਸ ਤੋਂ ਜ਼ਿਆਦਾ ਮੈਂ ਤੁਹਾਨੂੰ ਕੁਝ ਵੀ ਨਹੀਂ ਦੇ ਸਕਦੀ। ਜੇ ਤੁਹਾਨੂੰ ਮਨਜ਼ੂਰ ਨਾ ਹੋਵੇ ਤਾਂ ਤੁਸੀਂ ਕਿਰਾਏ ਦੇ ਕਮਰੇ 'ਤੇ ਰਹਿ ਸਕਦੇ ਹੋ।" ਇਸ ਤਰ੍ਹਾਂ ਦੇ ਵਿਵਹਾਰ ਕਰਕੇ ਨਿਰਮਲਾ ਵੀ ਮਨ ਹੀ ਮਨ ਵਿੱਚ ਤੜਫ ਰਹੀ ਸੀ, ਪਰ ਇਸ ਤੋਂ ਇਲਾਵਾ ਉਹਨਾਂ ਦੇ ਬੱਚਿਆਂ ਨੇ ਹੋਰ ਕੋਈ ਚਾਰਾ ਵੀ ਨਹੀਂ ਛੱਡਿਆ ਸੀ। ਉਸਨੇ ਕਿਹਾ, "ਨਹੀਂ ਮੰਮੀ, ਅਸੀਂ ਦੋ ਕਮਰਿਆਂ ਵਿੱਚ ਹੀ ਰਹਿ ਲਵਾਂਗੇ। ਜ਼ਿਆਦਾ ਹੋਇਆ ਤਾਂ ਤੁਹਾਡੀ ਕੋਠੜੀ ਸਹੀ ਕਰਵਾ ਲਵਾਂਗੇ।" ਨਿਰਮਲਾ ਜੀ ਉੱਚੀ ਆਵਾਜ਼ ਵਿੱਚ ਕਹਿਣ ਲੱਗੀ, "ਹਾਂ, ਇੱਕ ਗੱਲ ਹੋਰ, ਮੇਰੀ ਬੇਟੀ ਚਾਹੇ ਜਿੰਨਾ ਮਰਜ਼ੀ ਸਮਾਂ ਮੇਰੇ ਕੋਲ ਆ ਕੇ ਰਹਿ ਸਕਦੀ ਆ, ਤੁਸੀਂ ਇਸ ਗੱਲ 'ਤੇ ਕੋਈ ਇਤਰਾਜ਼ ਨਹੀਂ ਕਰੋਗੇ। ਜੇ ਮੈਨੂੰ ਇਸ ਗੱਲ ਦੀ ਮਾੜੀ ਮੋਟੀ ਵੀ ਖ਼ਬਰ ਮਿਲੀ ਕਿ ਤੁਸੀਂ ਦਖਲ ਅੰਦਾਜ਼ੀ ਕਰ ਰਹੇ ਹੋ ਤਾਂ ਮੈਂ ਆਪਣਾ ਫੈਸਲਾ ਲੈਣ ਵਿੱਚ ਇੱਕ ਪਲ ਦੀ ਦੇਰੀ ਵੀ ਨਹੀਂ ਕਰਾਂਗੀ।" ਨਿਰਮਲਾ ਜੀ ਦਾ ਇਹ ਰੂਪ ਦੇਖ ਕੇ ਮਾਇਆ ਦੀ ਵੀ ਕੁਝ ਬੋਲਣ ਦੀ ਹਿੰਮਤ ਨਾ ਹੋਈ ਅਤੇ ਉਸਨੇ ਆਪਣੀਆਂ ਸਹੇਲੀਆਂ ਨੂੰ ਫੋਨ ਕਰਕੇ ਕਿੱਟੀ ਪਾਰਟੀ ਦਾ ਪ੍ਰੋਗਰਾਮ ਕੈਂਸਲ ਕਰ ਦਿੱਤਾ। ਕੁਝ ਹੀ ਦਿਨਾਂ ਬਾਅਦ ਨਿਰਮਲਾ ਜੀ ਨੇ ਉੱਪਰ ਵਾਲੀ ਮੰਜ਼ਿਲ ਨੂੰ ਕਿਰਾਏ 'ਤੇ ਚਾੜ੍ਹ ਦਿੱਤਾ ਅਤੇ ਇਸ ਦੇ ਨਾਲ ਹੀ ਆਪਣੀ ਵਸੀਅਤ ਵੀ ਬਣਵਾ ਲਈ, ਜਿਸ ਵਿੱਚ ਉਸਨੇ 50% ਹਿੱਸਾ ਉਹਨਾਂ ਦੀ ਬੇਟੀ ਦੇ ਕੋਲ ਅਤੇ ਬਾਕੀ ਦਾ 50% ਉਹਨਾਂ ਦੇ ਬੇਟੇ ਨੂੰ ਦਿੱਤਾ ਗਿਆ, ਜਿਨ੍ਹਾਂ ਨੇ ਇੰਨੇ ਸਾਲ ਆਪਣੇ ਮਾਂ-ਬਾਪ ਦੀ ਸੰਭਾਲ ਕੀਤੀ ਸੀ। ਪਰ ਇਸ ਵਸੀਅਤ ਦੀ ਭਿਣਕ ਵੀ ਉਹਨਾਂ ਨੇ ਆਪਣੇ ਨੂੰਹ ਪੁੱਤ ਨੂੰ ਨਹੀਂ ਲੱਗਣ ਦਿੱਤੀ। ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।